ਦੋਸਤੋ, Meghraj Ralla ਅੱਜ ਪ੍ਰੀਤ ਨਗਰ ਦੇ ਵਿੱਚ ਖੜਾ ਹੈ, ਜਾਣੀ ਇਹ ਲਾਹੌਰ ਤੋਂ ਸੋਲਾਂ ਕਿਲੋਮੀਟਰ ਉਰਲੇ ਪਾਸੇ, ਇਚੋਗਿਲ ਨਹਿਰ ਤੋਂ ਨੌਂ ਕਿਲੋਮੀਟਰ ਉਰਲੇ ਪਾਸੇ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਾਰਡਰ ਦੇ ਉੱਤੇ ਹੁਣ ਕਹਿ ਕਵਾਂਗੇ, ਉਸ ਵੇਲੇ ਤਾਂ ਇਹ ਕੇਂਦਰ ਸੀਗਾ ਸਾਂਝੇ ਪੰਜਾਬ ਦਾ। ਪ੍ਰੀਤ ਨਗਰ ਦੇ ਵਿੱਚ ਜਿਹੜਾ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਹੋਰਾਂ ਨੇ ਵਸਾਇਆ ਨਗਰ। ਤੇ ਆ ਜਿਹੜਾ ਲਿਖਿਆ ਹੋਇਆ ਹੈ, ਮੈਂ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਦੇ ਘਰ ਦੇ ਮੂਹਰੇ ਖੜਾ ਹੋਇਆ। ਆ ਲਿਖਿਆ ਹੋਇਆ ਮਾਲਣੀ। ਮਾਲਣੀ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਦੇ ਮਾਤਾ ਜੀ ਦਾ ਨਾਂ ਸੀ, ਉਹਨਾਂ ਦੇ ਨਾਂ ਤੇ ਇਹ ਮਕਾਨ ਬਣਿਆ ਹੋਇਆ ਹੈ। ਇੱਧਰ ਦੂਜੇ ਥੰਮਲੇ ਦੇ ਉੱਤੇ, ਗੇਟ ਦੇ ਉੱਤੇ ਸਰਦਾਰ ਗੁਰਬਖਸ਼ ਸਿੰਘ ਹੋਰਾਂ ਦੇ ਦਸਤਖਤ ਨੇ ਇਹ ਆਪਣੇ। ਉਹ ਇਸ ਤਰ੍ਹਾਂ ਦੇ ਦਸਤਖਤ ਕਰਦੇ ਸਨ। ਉਹਨਾਂ ਦੇ ਦਸਤਖਤਾਂ ਦਾ ਨਮੂਨਾ ਹੀ ਇੱਥੇ ਅਹ, ਜਿਹੜਾ ਹੈਗਾ ਨੰਬਰ ਨੇਮ ਪਲੇਟ ਦੇ ਉੱਤੇ ਲੱਗਿਆ ਹੋਇਆ ਹੈਗਾ। ਗੁਰਬਖਸ਼ ਸਿੰਘ ਪ੍ਰੀਤ ਲੜੀ ਜਿਹੜੇ ਵੱਡੇ ਸਾਹਿਤਕਾਰ ਹੋਏ, ਜਿਨ੍ਹਾਂ ਨੇ ਪ੍ਰੀਤਨਗਰ ਵਸਾਇਆ, ਤੇ ਉਹਨਾਂ ਦਾ ਅੰਤਮ ਸੰਸਕਾਰ ਜਿੱਥੇ ਹੋਇਆ ਉਹ ਉਹਨਾਂ ਦੇ ਘਰ ਦੇ ਐਨ ਸਾਹਮਣੇ ਆ ਪਾਰਕ ਹੈ। ਉਹਨਾਂ ਦੀ ਕੋਈ ਇਹਨਾਂ ਨੇ ਯਾਦਗਾਰ ਨਹੀਂ ਬਣਾਈ ਹੋਈ, ਲੇਕਿਨ ਆ ਜਿਹੜਾ ਪਾਰਕ ਹੈ, ਇਸ ਪਾਰਕ ਦੇ ਉੱਤੇ ਇਹ ਗੋਲ ਜਗ੍ਹਾ ਜੀ, ਆ ਜਿਹੜੀ ਕਿਆਰੀ ਦਿਖਾਈ ਦੇ ਰਹੀ ਹੈ ਸਾਨੂੰ, ਇਹ ਜਿਹੜਾ ਗੋਲ ਚੱਕਰ ਹੈ, ਇਹ ਇੱਟਾਂ ਲੱਗੀਆਂ ਹੋਈਆਂ ਹੈ। ਇਸ ਜਗ੍ਹਾ ਦੇ ਉੱਤੇ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਹੋਇਆ ਸੀਗਾ, ਇਹ ਉਹ ਥਾਂ ਹੈ। ਤੇ ਇਹ ਨਾਲ ਮੇਰੇ ਖੜੇ ਨੇਗੇ ਉਹਨਾਂ ਦੇ ਸੁਪੁੱਤਰ ਹਿਰਦੇਪਾਲ ਜੀ ਖੜੇ ਨੇ।
ਇੱਥੇ ਅੰਤਮ ਸੰਸਕਾਰ ਸਰਦਾਰ ਜੀ ਦਾ ਵੀ ਹੋਇਆ ਤੇ ਉਮਾ ਭਾਈ ਦਾ ਵੀ ਇੱਥੇ ਹੋਇਆ।
ਅੱਛਾ, ਇਸੇ ਜਗ੍ਹਾ ਤੇ ਜੀ ਗੁਰਬਖਸ਼ ਸਿੰਘ ਪ੍ਰੀਤ ਲੜੀ ਜੀ ਦਾ ਵੀ ਇੱਥੇ ਹੋਇਆ ਤੇ ਉਹਨਾਂ ਦੀ ਬੇਟੀ ਓਮਾ ਜੀ, ਜਿਹੜੇ ਕਿ ਪੰਜਾਬੀ ਨਾਟਕਾਂ ਦੇ ਵਿੱਚ ਰੋਲ ਕਰਨ ਵਾਲੀ ਪਹਿਲੀ ਕੁੜੀ ਦੇ ਤੌਰ ਤੇ ਵੀ ਜਾਣੇ ਜਾਂਦੇ ਨੇਗੇ ਓਮਾ ਜੀ। ਜਿਹੜੇ ਇਹ ਹਿਰਦੇਪਾਲ ਜੀ ਖੜੇ ਆ ਮੇਰੇ ਨਾਲ, ਇਹਨਾਂ ਦੇ ਵੱਡੇ ਭੈਣ ਜੀ ਸੀਗੇ ਓਮਾ ਜੀ, ਉਹਨਾਂ ਦਾ ਅੰਤਮ ਸੰਸਕਾਰ ਵੀ ਇਸ ਜਗ੍ਹਾ ਤੇ ਹੋਇਆ। ਤਾਂ ਇੱਕ ਛੋਟਾ ਜਿਹਾ ਇਹ ਪਾਰਕ ਹੈ, ਇਸ ਪਾਰਕ ਦੇ ਅੰਦਰ ਇਹ ਉਹਨਾਂ ਦੀ ਨਿਸ਼ਾਨੀ ਹੈ।
ਸਰਦਾਰ ਜੀ ਦਾ ਸੰਕਲਪ ਸੀ ਕਿ ਮੈਂ ਸਮੁੰਦਰ ਚ ਉੱਠਾ ਇੱਕ ਪਾਣੀ ਸਮੁੰਦਰ ਚ ਸਮਾ ਜਾਣਾ ਬੂੰਦ ਬੂੰਦ ਮੈਂ, ਤੇ ਇਸ ਲਈ ਮੇਰੇ ਲਈ ਕੋਈ ਐਡਾ ਅਡੰ- ਕੋਈ ਅਡੰਬਰ ਨਾ ਕੀਤਾ ਜਾਏ,
ਜੀ ਜੀ, ਕੋਈ ਯਾਦ ਨਾ ਬਣਾਈ ਜਾਵੇ। ਤਾਂ ਉਹਨਾਂ ਦੀ ਕੋਈ ਯਾਦਗਾਰ ਨਹੀਂ ਬਣਾਈ ਗਈ। ਤੇ ਬਿਲਕੁਲ ਆਹ ਜਗ੍ਹਾ ਜਿਹੜੀ ਗੋਲ ਚੱਕਰ ਦਿਖਾਈ ਦਿੰਦਾ ਹੈਗਾ, ਇੱਥੇ ਹੀ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਦਾ ਅੰਤਮ ਸੰਸਕਾਰ ਹੋਇਆ। ਇੱਥੇ ਹੀ ਉਹਨਾਂ ਦੀ ਬੇਟੀ ਓਮਾ, ਜਿਨ੍ਹਾਂ ਨੂੰ ਅਸੀਂ ਇਸ ਕਰਕੇ ਜਾਣਦੇ ਹਾਂ ਕਿ ਨਾਟਕ ਦੇ ਵਿੱਚ ਉਹਨਾਂ ਵੇਲਿਆਂ ਦੇ ਵਿੱਚ ਉੱਨੀ ਸੌ ਉਨਤਾਲੀ ਦੇ ਵਿੱਚ ਉਹਨੇ ਸਟੇਜ ਦੇ ਉੱਤੇ ਚੜ੍ਹ ਕੇ ਜਦੋਂ ਕੁੜੀ ਦਾ ਰੋਲ ਕੀਤਾ, ਉਹ ਵੀ ਆਪਣੇ ਸਕੇ ਭਰਾ ਨਵਤੇਜ ਜਿਹੜੇ ਕਹਾਣੀਕਾਰ ਹੋਏ ਨੇ ਉਹਨਾਂ ਦੇ ਨਾਲ ਪ੍ਰੇਮੀ ਤੇ ਪ੍ਰੇਮਿਕਾ ਦੇ ਰੋ- ਰੋਲ ਵਿੱਚ ਜਦੋਂ ਉਹ ਆਏ ਤਾਂ ਲੋਕਾਂ ਦੇ ਵਿੱਚ ਬੜੀ ਵੱਡੇ ਪੱਧਰ ਦੇ ਉੱਤੇ ਇਹਦੀ ਚਰਚਾ ਹੋਈ ਸੀ, ਪ੍ਰਤੀਕਿਰਿਆ ਹੋਈ ਸੀਗੀ। ਤਾਂ ਇਹ ਅਸੀਂ ਤੁਹਾਨੂੰ ਦਿਖਾਇਆ ਹੈਗਾ ਸ- ਅੱਜ ਪ੍ਰੀਤਨਗਰ ਦਾ ਸਾਰਾ ਦ੍ਰਿਸ਼ ਤੇ ਉਹ ਪ੍ਰੀਤ ਲੜੀ, ਅ, ਗੁਰਬਖਸ਼ ਸਿੰਘ ਪ੍ਰੀਤ ਲੜੀ ਜਿਹੜੇ ਪ੍ਰੀਤਨਗਰ ਨੂੰ ਵਸਾਉਣ ਵਾਲੇ ਸੁਪਨ ਸਾਜ ਸੀ, ਉਹਨਾਂ ਦੇ ਅਸੀਂ ਅੱਜ ਇਹ ਸਾਰਾ ਕੁਝ ਤੁਹਾਨੂੰ ਦਿਖਾਇਆ ਹੈਗਾ। ਬਹੁਤ ਧੰਨਵਾਦ ਜੀ।